ਮੈਂ ਇਹ ਚੀਜ਼ ਜੋ ਕਰ ਰਿਹਾ, ਮਤਲਬ ਖੁਦ ਦੇ ਸਕੂਨ ਲਈ ਕਰ ਰਿਹਾ, ਮੈਨੂੰ ਖੁਸ਼ੀ ਮਿਲਦੀ ਆ ਤੇ ਬਸ ਪ੍ਰਮਾਤਮਾ ਕਦੇ ਇੰਨਾ ਕੁ ਵੱਡਾ ਆਪਾਂ ਨੂੰ ਕਰੇ। ਪਿਛਲੀ ਵਾਰੀ ਅਸੀਂ ਪੈਲਸ ਦੇ ਵਿੱਚ ਮੈਰਿਜ ਕੀਤੀ ਸੀ ਜਿੱਦਾਂ, ਉੱਥੇ ਇੱਕ ਬਜ਼ੁਰਗ ਨੇ ਏਦਾਂ ਹੱਥ ਜੋੜ ਲਏ, ਕਹਿੰਦਾ ਵੀ ਅਸੀਂ ਕਦੇ ਸੁਪਨੇ 'ਚ ਨਹੀਂ ਸੋਚਿਆ ਸੀ ਵੀ ਅਸੀਂ ਪੈਲਸ 'ਚ ਵੀ ਕਦੇ ਆਵਾਂਗੇ ਹਨਾ। ਇਹ ਸਭ ਪੈਸਾ, ਅਕਾਊਂਟ ਸਾਰਾ ਕੁਝ ਇੱਥੇ ਹੀ ਰਹਿ ਜਾਣਾ। ਮੈਨੂੰ ਲੱਗਦਾ ਸਭ ਤੋਂ ਵੱਡੀ ਸਭ ਤੋਂ ਵੱਡਾ ਅਕਾਊਂਟ ਤਾਂ ਇਹੀ ਆਪਣਾ ਵੀ ਆਪਾਂ ਨੂੰ ਪਿਆਰ ਕਰਨ ਵਾਲੇ ਜਾਂ ਦਿਲੋਂ ਹਨਾ ਦਿਲ ਦੇ ਵਿੱਚ ਵਸਾਉਣ ਵਾਲੇ ਆਪਾਂ ਕਿੰਨੇ ਕੁ ਜੋੜੇ ਆ। ਜਦੋਂ ਅਸੀਂ ਮਾਨਸਾ ਰੈਲੀ ਦੇ ਉੱਤੇ ਧਰਨਾ ਲਾਇਆ ਸੀਗਾ ਹਨਾ, ਉਦੋਂ ਐਦਾਂ ਹੁੰਦਾ ਸੀ ਵੀਰੇ ਜਿੱਦਾਂ ਵੀ ਜਦੋਂ ਚਾਰ ਭਰਾ ਹੁੰਦੇ ਉਦੋਂ ਪਾਵਰ ਕੁਝ ਹੋਰ ਹੁੰਦੀ ਆ, ਇੱਕ ਬਹਾਨਾ ਹੁੰਦਾ। ਅੱਜ ਅਸੀਂ ਬਲੱਡ ਕੈਂਪ ਇੱਥੇ ਰੱਖਿਆ ਸੀਗਾ ਸਿੱਧੂ ਬਾਈ ਦੀ ਯਾਦ ਦੇ ਵਿੱਚ, ਸੋ ਚਲੋ ਦੁਬਾਰਾ ਉਹ ਆਇਆ ਉਸੇ ਰੂਪ ਦੇ ਵਿੱਚ ਹਨਾ। ਅੱਜ ਕੱਲ ਜਿਹੜੇ ਸਾਡੇ ਰਿਸ਼ਤੇ ਆ ਜਾਂ ਸਾਡੀਆਂ ਯਾਰੀਆਂ ਦੋਸਤੀਆਂ, ਉਹ ਪਰਖੀ ਸੋਸ਼ਲ ਮੀਡੀਆ ਤੋਂ ਜਾਂਦੀਆਂ। ਮੈਂ ਤੇ ਸਿੱਧੂ ਇਕੱਠੇ ਬੈਠੇ ਸੀਗੇ, ਮੈਨੂੰ ਕਹਿੰਦਾ ਕਹਿੰਦਾ ਯਾਰ ਤੂੰ ਪਤਾ ਨੀ ਕਿੰਨੀ ਦੁਨੀਆ ਫੋਲੋ ਕਰ ਰੱਖੀ ਆ। ਮੈਂ ਕਿਹਾ ਯਾਰ ਇਹਦੇ ਬਾਰੇ ਮੈਨੂੰ ਤਾਂ ਨੌਲੇਜ ਹੀ ਹੈ ਨਹੀਂ।
ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਅੱਜ ਧਰਮਪੁਰਾ ਪਿੰਡ ਦੇ ਵਿੱਚ ਮੌਜੂਦ ਹਾਂ, R Nait ਵੀਰ ਦਾ ਪਿੰਡ ਹੈ। ਖਾਸ ਗੱਲ ਇਹ ਹੈ ਕਿ R Nait ਬਾਈ ਗਾਇਕੀ ਦੇ ਨਾਲ ਨਾਲ ਪੁੰਨ ਦਾ ਕੰਮ ਵੀ ਕਰਦਾ। ਅੱਠ ਲੋੜਵੰਦ ਧੀਆਂ ਦੇ ਵਿਆਹ ਕਰੇ ਨੇ ਅੱਜ ਉਹਨਾਂ ਨੇ। ਇਸ ਮੌਕੇ ਤੇ ਪਿੰਡ ਦੇ ਵਿੱਚ ਮੌਜੂਦ ਆ, ਬਾਈ ਦੇ ਨਾਲ ਗੱਲਬਾਤ ਕਰਾਂਗੇ ਕਿ ਕਲਾਕਾਰੀ ਦੇ ਨਾਲ ਨਾਲ ਜੋ ਇਹ ਪੁੰਨ ਦਾ ਕਾਰਜ ਚਲਾ ਰਹੇ ਨੇ, ਮਨ ਦੇ ਵਿੱਚ ਖਿਆਲ ਕਿਵੇਂ ਆਉਂਦਾ। ਸਵਾਗਤ ਕਰਦੇ ਬਾਈ, ਸਤਿ ਸ਼੍ਰੀ ਅਕਾਲ ਜੀ।
Thank you ਵੀਰੇ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰੋਂ ਸਪੈਸ਼ਲ ਚੱਲ ਕੇ ਮੇਰੇ ਪਿੰਡ ਪਹੁੰਚੇ ਹੋ, ਸੋ ਬਹੁਤ ਬਹੁਤ thank you ਵੀਰੇ।
ਬਾਈ ਕਿਵੇਂ ਆਉਂਦਾ ਖਿਆਲ, ਕਿਉਂਕਿ ਗਾਇਕੀ ਹੈ ਜਿਹੜੀ ਤੁਹਾਡੀ ਉਹ ਬੜੀ ਗਰਮ ਜੀ ਆ, ਗਰਮ ਜਿਹੇ ਤਿੱਖੇ ਜਿਹੇ ਗਾਣੇ ਗਾਉਣੇ ਆ, ਪਰ ਦਿਲ ਸੌਫਟ ਆ, ਇਹ ਕਿਵੇਂ ਆ ਖਿਆਲ?
ਨਹੀਂ ਬਾਈ, ਕਈ ਵਾਰੀ ਮੈਨੂੰ ਲੱਗਦਾ ਵੀ ਜ਼ਰੂਰੀ ਨਹੀਂ ਹੁੰਦਾ ਬੰਦਾ ਜਿੱਦਾਂ ਲਿਖਦਾ ਵੀ ਬੰਦਾ ਅੰਦਰੋਂ ਵੀ ਉਦਾਂ ਦਾ ਹੋਵੇ ਹਨਾ। ਸੋ ਜਿਹੜਾ ਜਿਹੜਾ ਖਿਆਲ ਆਉਣ ਵਾਲੀ ਗੱਲ ਹੈ ਵੀ ਜੋ ਆਹ ਹਨਾ, ਪਹਿਲੀ ਗੱਲ ਤਾਂ ਵੀਰੇ ਮੈਂ ਪਹਿਲਾਂ ਵੀ ਆਪਣੇ ਮੇਰਾ ਖਿਆਲ ਦੈਨਿਕ ਸਵੇਰਾ ਤੋਂ ਆਏ ਸੀਗੇ ਨਾ, ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਯਾਰ ਚਾਹੁੰਦਾ ਨਹੀਂ ਵੀ ਇਹ ਚੀਜ਼ ਮੈਂ ਮਤਲਬ ਬੋਲਾਂ, ਕਿਉਂਕਿ ਮੈਂ ਇਹ ਚੀਜ਼ ਜੋ ਕਰ ਰਿਹਾ ਮਤਲਬ ਖੁਦ ਦੇ ਸਕੂਨ ਲਈ ਕਰ ਰਿਹਾ, ਮੈਨੂੰ ਚੰਗਾ ਲੱਗਦਾ ਹਨਾ। ਇਹ ਦੀਵਾਲੀ ਦਾ ਦਿਨ ਸੀਗਾ, ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਆ, ਤੇ ਮੇਰੇ ਪਿੰਡ ਘੁਮਿਆਰ ਹੁੰਦੇ ਜਿਹੜੇ ਆਪਣੇ ਭਾਂਡੇ ਬਣਾਉਂਦੇ ਹਨਾ, ਤੇ ਉਹ ਉਹ ਆਏ ਹੋਏ ਉਹ ਆਇਆ ਸੀਗਾ ਮੁੰਡਾ ਜਿੱਦਾਂ ਦੀਵਾਲੀ ਦਾ ਦਿਨ, ਤੇ ਉਹਦਾ ਮਿੱਟੀ ਨਾਲ ਪੈਰ ਹੱਥ ਪੈਰ ਲਿਬੜੇ ਹੋਏ। ਮੈਂ ਵੀ ਚੰਡੀਗੜ੍ਹੋਂ ਆਇਆ ਸੀਗਾ ਦੀਵਾਲੀ ਵਾਲੇ ਦਿਨ ਦੀਵਾਲੀ ਮਨਾਉਣ ਲਈ, ਤੇ ਉਹਨੇ ਮੈਨੂੰ ਕਿਹਾ ਵੀ ਏਦਾਂ ਕਰਕੇ ਵੀਰੇ ਵੀ ਮੇਰੀ ਮੇਰੀਆਂ ਭੈਣਾਂ ਦਾ ਵਿਆਹ ਵੀ ਤੁਸੀਂ ਪਲੀਜ਼ ਹੈਲਪ ਕਰੋ ਹਨਾ। ਤੇ ਉਹ ਮਤਲਬ ਇੱਕ ਚੀਜ਼ ਹੁੰਦੀ ਹੈ ਨਾ, ਕੋਈ ਗੱਲ ਹੁੰਦੀ ਹੈ ਸੋਚਣ ਦੇ ਮਜਬੂਰ ਕਰ ਦਿੰਦੀ ਹੈ ਹਨਾ। ਫਿਰ ਏਦਾਂ ਲੱਗਦਾ ਵੀ ਯਾਰ ਭਾਂਡੇ ਵੇਚ ਕੇ ਬੰਦਾ ਕਰਜ਼ਾ ਕਿਵੇਂ ਲਾਹੁੰਦਾ ਹੋਊਗਾ ਹਨਾ। ਹੁਣ ਤਾਂ ਉਦਾਂ ਵੀ ਟਾਈਮ ਚੇਂਜ ਹੋ ਗਿਆ, ਕੌਣ ਭਾਂਡੇ ਖਰੀਦਦਾ ਹਨਾ, ਕੌਣ ਮਤਲਬ ਭਲੇ ਵਕਤ ਹੁੰਦੇ ਸੀ ਜਦੋਂ ਖਰੀਦਦੇ ਸੀਗੇ। ਸੋ ਉਸ ਦਿਨ ਤਾਂ ਨਾ ਮੈਨੂੰ ਇਹ ਲੱਗਦਾ ਵੀ ਇਹ ਕਿੰਨੀ ਵੱਡੀ ਗੱਲ ਹੈ ਯਾਰ ਵੀ ਜਿਹਦੇ ਧਿਆਨ ਨਹੀਂ ਗਿਆ ਕਿਸੇ ਦਾ ਹਨਾ। ਤੇ ਮੈਨੂੰ ਇਹ ਲੱਗਦਾ ਵੀ ਮੈਂ ਜੋ ਕਰ ਸਕਦਾ ਤੇ ਮੈਂ ਕਰਾਂ। ਸੋ ਮੈਨੂੰ ਖੁਸ਼ੀ ਮਿਲਦੀ ਆ ਤੇ ਬਸ ਪ੍ਰਮਾਤਮਾ ਕਦੇ ਇੰਨਾ ਕੁ ਵੱਡਾ ਆਪਾਂ ਨੂੰ ਕਰੇ ਵੀ ਕਿਸੇ ਦੀ ਅੱਖ ਦਾ ਹੰਝੂ ਸਾਫ਼ ਕਰ ਸਕੇ ਬਸ।
ਅੱਛਾ ਬਾਈ, ਕਿਵੇਂ ਲੱਗਦਾ ਕਿਉਂਕਿ ਜਦੋਂ ਉਹ ਭੈਣਾਂ ਆਸ਼ੀਰਵਾਦ ਦਿੰਦੀਆਂ ਨੇ ਇੱਕ ਭਰਾ ਨੂੰ, ਕਿਉਂਕਿ ਬਹੁਤ ਔਖਾ ਹੁੰਦਾ ਕਿਸੇ ਦਾ ਆਸ਼ੀਰਵਾਦ ਲੈਣਾ, ਦੁਆ ਲੈਣੀ, ਉਹ ਮੈਨੂੰ ਲੱਗਦੀ ਤੁਹਾਡੇ ਲਈ ਲੱਖਾਂ ਕਰੋੜਾਂ ਵਰਗੀਆਂ ਨੇ।
ਮੈਂ ਕਹਿੰਦਾ ਵੀਰੇ ਐਂ ਜਿੰਨੀ ਕੁ ਉਮਰ ਹੋ ਗਈ ਨਾ, ਜ਼ਿੰਦਗੀ ਦਾ ਸਭ ਤੋਂ ਵੱਡਾ ਸਕੂਨ ਆ ਵੀ ਜਿਹਨੂੰ ਦੇਖ ਕੇ ਖੁਦ ਬੰਦਾ ਨਾ, ਜਦੋਂ ਜਿ- ਜਿਹੜੇ ਆਪਣੇ ਗਰੀਬ ਪਰਿਵਾਰ ਹੁੰਦੇ ਹਨਾ, ਫੈਮਲੀਆਂ ਹੁੰਦੀਆਂ ਹਨਾ, ਉਹਨਾਂ ਦੀ ਲੇਡੀਜ਼ ਆ ਜਾਂ ਉਹਨਾਂ ਬਜ਼ੁਰਗ ਆ। ਪਿਛਲੀ ਵਾਰੀ ਅਸੀਂ ਪੈਲਸ ਦੇ ਵਿੱਚ ਮੈਰਿਜ ਕੀਤੀ ਸੀ ਜਿੱਦਾਂ, ਉੱਥੇ ਇੱਕ ਬਜ਼ੁਰਗ ਨੇ ਏਦਾਂ ਹੱਥ ਜੋੜ ਲਏ, ਕਹਿੰਦਾ ਵੀ ਅਸੀਂ ਕਦੇ ਸੁਪਨੇ 'ਚ ਨਹੀਂ ਸੋਚਿਆ ਸੀ ਵੀ ਅਸੀਂ ਪੈਲਸ 'ਚ ਵੀ ਕਦੇ ਆਵਾਂਗੇ ਹਨਾ। ਉਹ ਬਹੁਤ ਵੱਡੀ ਗੱਲ ਸੀ ਸਾਡੇ ਲਈ। ਤੇ ਮੈਨੂੰ ਏਦਾਂ ਲੱਗਦਾ ਹੁੰਦਾ ਵੀ ਜਦੋਂ ਉਹ ਉਹਨਾਂ ਦੇ ਚਿਹਰੇ ਤੇ ਅਸੀਂ ਮੁਸਕਰਾਹਟ ਵੇਖਦੇ ਆ ਜਾਂ ਉਹਨਾਂ ਨੂੰ ਖੁਸ਼ ਹੁੰਦੇ ਵੇਖਦੇ ਆ, ਉਹ ਐਂ ਲੱਗਦਾ ਵੀ ਸਾਰੇ ਪੈਸੇ ਲੱਗੇ ਹੋਏ ਵਾਪਸ ਆ ਗਏ ਯਾਰ ਸਾਡੇ ਹਨਾ, ਤੇ ਖੁਸ਼ੀ ਮਿਲਦੀ ਹੁੰਦੀ ਹੈ। ਸੋ ਮੈਨੂੰ ਇਹ ਲੱਗਦਾ ਵੀਰੇ ਵੀ ਜਿਵੇਂ ਹੁਣ ਲਾ ਲਓ ਅੱਜ ਜਿਨ੍ਹਾਂ ਦਾ ਆਪਾਂ ਵਿਆਹ ਕਰ ਰਹੇ ਆ, ਤੇ ਮੇਰੀ ਕੋਸ਼ਿਸ਼ ਵੀ ਇਹ ਹੁੰਦੀ ਆ ਵੀ ਜਿੰਨੇ ਚਲੋ ਜਿੰਨੇ ਆਰਟਿਸਟਾਂ ਨਾਲ ਮੇਰਾ ਪਿਆਰ ਆ, ਮੈਂ ਸਾਰਿਆਂ ਨੂੰ ਬੁਲਾਵਾਂ ਹਨਾ, ਵੀ ਸਾਰੇ ਇਹ ਵੀ ਇੰਜੋਏ ਕਰਨ, ਨੱਚਣ ਹਨਾ ਸਾਰੇ। ਸੋ ਅੱਜ ਉਹਨਾਂ ਆਰਟਿਸਟਾਂ ਦਾ ਵੀ ਧੰਨਵਾਦ ਕਰਦਾ ਸਾਰਿਆਂ ਦਾ ਜੋ ਪਹੁੰਚੇ ਮੇਰੇ ਨਿੱਕੇ ਜਿਹੇ ਸੱਦੇ ਤੇ, ਸ਼ਿਪਰਾ ਗੋਇਲ ਤੇ ਗੁਲਾਬ ਸਿੱਧੂ ਬਾਈ, ਅਹ ਦੀਪਕ ਢਿੱਲੋਂ ਤੇ ਆਪਣੇ ਅਮਨ ਰੋਜੀ, ਬਾਕੀ ਸਭਾ ਬਾਈ, ਗੁੰਤਾਜ ਤੇ ਬੁੱਕਾ ਜੱਟ, ਸਾਰੇ ਆਰਟਿਸਟ ਮਤਲਬ ਸ- ਜਿਨ੍ਹਾਂ ਨਾਲ ਆਪਣਾ ਪਰਿਵਾਰਕ ਰਿਲੇਸ਼ਨ ਆ, ਸਾਰੇ ਉਹ ਆ ਰਹੇ ਆ ਜੀ।
ਕਿਉਂਕਿ ਨਾ ਹੰਝੂ ਆ ਜਾਂਦੇ ਆ ਕੁੜੀਆਂ ਦੀਆਂ ਅੱਖਾਂ ਦੇ ਵਿੱਚ ਵੀ, ਕਿਉਂਕਿ ਜਿਵੇਂ ਤੁਸੀਂ ਕਲਾਕਾਰ ਦਿਖਾ ਤੇ ਵਿਆਹ ਦੇ ਗੁਲਾਬ ਲੱਗਣਾ ਵੀਰਾ ਜਾਂ ਤੁਸੀਂ ਪਰਫਾਰਮ ਕਰਨਾ, ਕਿਉਂਕਿ ਬੰਦੇ ਦਾ ਤਾਂ ਸੁਪਨਾ ਹੁੰਦਾ ਵੀ ਡੋਲੀ ਘਰੋਂ ਉੱਠ ਜੇ ਕੁੜੀ ਦੀ।
ਹਾਂਜੀ ਹਾਂਜੀ ਬਿਲਕੁਲ ਵੀਰੇ ਬਿਲਕੁਲ। ਉਹ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਉਹਨਾਂ ਕੋਲ ਦੀ ਆਪਾਂ ਲੰਘਦੇ ਜਾਂ ਉਹਨਾਂ ਨਾਲ ਬੈਠਦੇ ਆ ਹਨਾ, ਤੇ ਬਹੁਤ ਖੁਸ਼ੀ ਹੁੰਦੀ ਆ। ਮੈਨੂੰ ਇਹ ਲੱਗਦਾ ਵੀ ਇਸ ਤੋਂ ਵੱਡਾ
ਤੁਹਾਡਾ ਗੀਤ ਵੀ ਮੈਨੂੰ ਐ ਲੱਗਦਾ ਵੀ ਸ਼ੁਕਰ ਮਾਲਕਾ ਤੇਰਾ ਇੰਨੇ ਜੋਗੇ ਕਰ ਦਿੱਤੇ, ਉਹ ਇੱਥੇ ਚੋਂ ਨਿਕਲੇ।
ਬਿਲਕੁਲ ਵੀਰੇ ਬਿਲਕੁਲ ਜੀ। ਇਹ ਸਭ ਪੈਸਾ, ਅਕਾਊਂਟ ਸਾਰਾ ਕੁਝ ਇੱਥੇ ਹੀ ਰਹਿ ਜਾਣਾ। ਮੈਨੂੰ ਲੱਗਦਾ ਸਭ ਤੋਂ ਵੱਡੀ ਸਭ ਤੋਂ ਵੱਡਾ ਅਕਾਊਂਟ ਤਾਂ ਇਹੀ ਆ ਆਪਣਾ ਵੀ ਆਪਾਂ ਨੂੰ ਪਿਆਰ ਕਰਨ ਵਾਲੇ ਜਾਂ ਦਿਲੋਂ ਹਨਾ ਦਿਲ ਦੇ ਵਿੱਚ ਵਸਾਉਣ ਵਾਲੇ ਆਪਾਂ ਕਿੰਨੇ ਕੁ ਜੋੜੇ ਆ।
ਆਖਰੀ ਜੀ ਗੱਲ ਆ ਬਾਈ, ਜਿਵੇਂ ਸਿੱਧੂ ਬਾਈ ਨਾਲ ਤੁਹਾਡਾ ਪਿਆਰ ਸੀ ਹਨਾ, ਗੀਤ ਦੇ ਵਿੱਚ ਵੀ ਸਿੱਧੂ ਤੁਸੀਂ ਕਹਿੰਦੇ ਹੋ ਕਿ ਮੂਸੇ ਵਾਲਾ ਪਿੱਛੇ ਖੜਾ ਆਰਨੇ ਦੇ, ਅੱਜ ਜਦੋਂ ਉਹ ਯਾਰ ਪਿੱਛੇ ਖੜਾ ਨਹੀਂ ਦਿਸਦਾ।
ਬਿਲਕੁਲ ਵੀਰੇ, ਬਹੁਤ ਫੀਲ ਹੁੰਦਾ, ਕਿਉਂਕਿ ਉਹ ਹੁਣ ਜਦੋਂ ਅਸੀਂ ਮਾਨਸਾ ਰੈਲੀ ਦੇ ਉੱਤੇ ਧਰਨਾ ਲਾਇਆ ਸੀਗਾ ਹਨਾ, ਉਦੋਂ ਐਦਾਂ ਹੁੰਦਾ ਸੀ ਵੀਰੇ ਜਿੱਦਾਂ ਵੀ ਜਦੋਂ ਚਾਰ ਭਰਾ ਹੁੰਦੇ ਉਦੋਂ ਪਾਵਰ ਕੁਝ ਹੋਰ ਹੁੰਦੀ ਆ। ਸੋ ਜਦੋਂ ਕੋਈ ਵੀ ਪ੍ਰੋਗਰਾਮ ਐਦਾਂ ਦਾ ਕਰਦੇ ਆ, ਏਰੀਏ 'ਚ ਕਰਦੇ ਹੋ, ਉਹਨੂੰ ਤਾਂ ਵੀਰੇ ਯਾਦ ਆਟੋਮੈਟਿਕਲੀ ਇੱਕ ਤਾਂ ਉਹ ਇਨਸਾਨ ਹੀ ਭੁੱਲਣ ਵਾਲਾ ਹੈ ਨਹੀਂ ਹਨਾ, ਯਾਦ ਤਾਂ ਆਪਾਂ ਤਾਂ ਕਹੀਏ ਜਿਹਨੂੰ ਕਦੇ ਭੁੱਲ ਪਾਈਏ ਹਨਾ। ਸੋ ਜਿੰਨਾ ਮਤਲਬ ਇੱਕ ਬਹਾਨਾ ਹੁੰਦਾ, ਅੱਜ ਅਸੀਂ ਬਲੱਡ ਕੈਂਪ ਇੱਥੇ ਰੱਖਿਆ ਸੀਗਾ ਅਮ ਸਿੱਧੂ ਬਾਈ ਦੀ ਯਾਦ ਦੇ ਵਿੱਚ। ਸੋ ਚਲੋ ਦੁਬਾਰਾ ਉਹ ਆਇਆ ਉਸੇ ਰੂਪ ਦੇ ਵਿੱਚ ਹਨਾ।
ਅੱਛਾ, ਕਈ ਲੋਕ ਨਾ ਫੋਲੋਇੰਗ ਤੋਂ ਜਾਂ ਨਾਨ ਫੋਲੋਇੰਗ ਤੋਂ ਜੱਜ ਕਰ ਲੈਂਦੇ ਨੇ, ਤੇ ਪਰ ਮੈਂ ਕਹਿੰਦਾ ਵੀ ਅੱਜ ਤੁਹਾਡੀ ਇਹ ਗੱਲ ਦਾ ਜਵਾਬ ਆ ਜਿਹੜਾ ਤੁਸੀਂ ਬਲੱਡ ਕੈਂਪ ਸਿੱਧੂ ਦੀ ਯਾਦ ਚ ਲਾਇਆ।
ਨਹੀਂ ਵੀਰੇ, ਅੱਜ ਕੱਲ ਨਾ ਵੀਰੇ ਸਮਾਂ ਹੀ ਏਦਾਂ ਦਾ ਹੋ ਗਿਆ। ਅੱਜ ਕੱਲ ਜਿਹੜੇ ਸਾਡੇ ਰਿਸ਼ਤੇ ਆ ਜਾਂ ਸਾਡੀਆਂ ਯਾਰੀਆਂ ਦੋਸਤੀਆਂ, ਉਹ ਪਰਖੀ ਸੋਸ਼ਲ ਮੀਡੀਆ ਤੋਂ ਜਾਂਦੀਆਂ ਹਨਾ। ਜਿਹੜਾ ਫੋਲੋ ਅਨਫੋਲੋ ਵਾਲੀ ਜਿਹੜੀ ਗੱਲਬਾਤ ਆ, ਅੱਜ ਤੱਕ ਵੀਰੇ ਮੈਂ ਆਪਣਾ Instagram ਮੈਂ ਕਦੇ ਮਤਲਬ ਜੋ ਸੋਸ਼ਲ ਮੀਡੀਆ ਮੈਂ ਮੈਨੇਜ ਨਹੀਂ ਕਰਦਾ, ਨਾ ਹੀ ਮੈਂ ਕਦੇ ਚਲਾਇਆ, ਨਾ ਮੈਨੂੰ ਉਹਦੇ ਬਾਰੇ ਨੌਲੇਜ ਹੈ। ਇੱਕ ਵਾਰੀ ਕੀ- ਮਤਲਬ ਮੈਨੂੰ ਇੰਨਾ ਵੀ ਡਿਫਰੈਂਸ ਨਹੀਂ ਪਤਾ ਸੀਗਾ ਵੀ ਫੋਲੋ ਕਰਨ ਨਾਲ ਜਾਂ ਨਾ ਕਰਨ ਨਾਲ ਕੀ ਫਰਕ ਪੈਂਦਾ, ਕਿਉਂਕਿ ਜਦੋਂ ਇੰਸਟਾ ਦੀ ਆਈਡੀ ਕ੍ਰੀਏਟ ਕੀਤੀ, ਮੈਨੂੰ ਏਦਾਂ ਹੁੰਦਾ ਵੀ ਫੋਲੋ ਕਰਨ ਨਾਲ ਹੀ ਫੋਲੋ ਮਤਲਬ ਫੋਲੋਅਰ ਵੱਧਦੇ ਆ ਹਨਾ, ਵੀ ਜਦੋਂ ਆਪਾਂ ਕਿਉਂਕਿ ਹਲੇ ਆਪਾਂ ਓਨੇ ਵੱਡੇ ਨਹੀਂ ਸੀ ਹੋਏ। ਹਾਂ, ਇਹ ਵੀ ਇੱਕ ਗੱਲ ਸਾਡੀ, ਜਦੋਂ ਮੈਂ ਸਿੱਧੂ ਨੂੰ- ਮਤਲਬ ਇੱਕ- ਮੈਂ ਤੇ ਸਿੱਧੂ ਇਕੱਠੇ ਬੈਠੇ ਸੀਗੇ, ਮੈਨੂੰ ਕਹਿੰਦਾ ਕਹਿੰਦਾ ਯਾਰ ਤੂੰ ਪਤਾ ਨੀ ਕਿੰਨੀ ਦੁਨੀਆ ਫੋਲੋ ਕਰ ਰੱਖੀ ਆ। ਮੈਂ ਕਿਹਾ ਯਾਰ ਇਹਦੇ ਬਾਰੇ ਮੈਨੂੰ ਤਾਂ ਨੌਲੇਜ ਹੀ ਹੈ ਨਹੀਂ। ਕਹਿੰਦਾ ਇੱਕ ਵਾਰੀ ਇਹਨੂੰ ਜਮਾ ਜ਼ੀਰੋ ਜ਼ੀਰੋ ਕਰ ਦੇ, ਠੀਕ ਆ। ਉਹ ਸੋਸ਼ਲ ਮੀਡੀਆ ਮੇਰੇ ਖਿਆਲ ਆਪਣਾ ਉਦੋਂ ਅਰਸ਼ੀ ਹੋਰ ਚਲਾਉਂਦੇ ਸੀ ਨਾ, ਹਾਂ, ਗੋਲਡ ਮੀਡੀਆ ਕੋਲ ਹੁੰਦੇ ਸੀ। ਇਹ ਮੇਰੇ ਇਹ ਮਤਲਬ ਆਪਣੀ ਫਾਲਤੂ ਦੀਆਂ ਗੱਲਾਂ ਹੁੰਦੀਆਂ ਵੀ ਸੋਸ਼ਲ ਮੀਡੀਆ ਤੋਂ ਕਦੇ ਰਿਸ਼ਤੇ ਪਛਾਣੇ ਜਾਂਦੇ ਹਨਾ। ਸੋ ਬਾਕੀ ਬੇਬੇ ਬਾਪੂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ ਤੇ ਮਤਲਬ ਅ- ਜੋ ਰਿਸ਼ਤਾ ਆਪਣਾ ਪਹਿਲਾਂ, ਅੱਜ ਵੀ ਉਹੀ ਆ ਘਰੇ।
ਠੀਕ ਹੈ ਬਾਈ, ਬਹੁਤ ਧੰਨਵਾਦ। ਤੇ ਜਾਂਦੇ ਜਾਂਦੇ ਜੇ ਦੋ ਲਫ਼ਜ਼ ਸ਼ੁਕਰ ਮਾਲਕਾ ਤੇਰਾ ਇੰਨੇ ਜੋਗੇ ਕਰ ਦਿੱਤੇ, ਕਿਉਂਕਿ ਮੈਨੂੰ ਲੱਗਦੀ ਉਹ ਸਾਰੀਆਂ ਭੈਣਾਂ ਲਈ ਡੈਡੀਕੇਟ ਹੀ ਹੈ।
ਮੈਂ ਕਹਿੰਦਾ ਵੀਰੇ ਉੱਥੇ ਲਾਈਵ ਹੀ ਸੁਣਾਉਂਗਾ ਫਿਰ ਵਿਦ ਮਿਊਜ਼ੀਸ਼ੀਅਨ।
ਅੱਛਾ, ਚਲੋ ਧੰਨਵਾਦ ਜੀ।
ਹਾਂ।